ਦੇਖੋ ਜੀ ਕੋਰ ਵਿਜੇ ਪ੍ਰਤਾਪ ਦੀ ਆਪਣੀ ਮਰਜ਼ੀ ਆ ਮੇਰੇ ਕਾਲਜ ਤਾਂ ਉਹਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਉਹ ਇੱਕ ਸਰਕਾਰ ਦਾ ਹਿੱਸਾ ਹੈ ਤਾਂ ਉਹਨੂੰ ਇਹਦੇ ਚ ਆਪਣਾ ਬੰਦਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ ਸੱਜ ਨਹੀਂ ਪਾਉਂਦਾ ਤਾਂ ਉਹਦੀ ਆਪਣੀ ਸਮਝ ਹੈ ਫਿਰ ਉਹਦੀ ਸਮਝ ਕੰਮ ਕਰਦੀ ਜੋ ਜਾਂ ਐਸ ਫਿਰ ਉਹ ਪੰਜਾਬੀ ਕਿਵੇਂ ਹੋ ਸਕਦਾ ਜੀ ਜੇ ਐਸ ਮਹਿੰਮ ਦੇ ਵਿੱਚ ਉਹ ਸ਼ਾਮਲ ਨਹੀਂ ਤਾਂ ਫਿਰ ਉਹ ਕਿਵੇਂ ਕਹਦਾ ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ ਮੈਂ ਤਾਂ ਉਹਨਾਂ ਨੂੰ ਲੋਕਾਂ ਦੀ ਗੱਲ ਆਉਣੀ ਚਾਹੀਦੀ ਹੈ ਸਾਹਮਣੇ ਫਰੰਟ ਤੇ ਆਣ ਕੇ ਇਨ ਜੁੱਧ ਨਸ਼ਿਆਂ ਵਿਰੋਧ ਤੇ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ ਦੇਖੋ ਜੀ ਸਾਰੇ ਪੰਜਾਬ ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਚ ਜੁੱਧ ਨਸ਼ਿਆਂ ਵਿਰੋਧ ਜਿਹੜਾ ਸਾਰੇ 117 ਹਲਕਿਆਂ ਚ ਚੱਲ ਰਿਹਾ ਉਹਦੇ ਸਬੰਧ ਚ ਡੇਰਾ ਬਾਬਾ ਨਾਨਕ ਦੇ ਪਿੰਡ ਮਛਾਲੇ ਚੱਕ ਚ ਆਇਆ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਲੋਕ ਪਿੰਡਾਂ ਚੋਂ ਉੱਠ ਕੇ ਆਪ ਮੁਹਾਰੇ ਹੋ ਕੇ ਇਸ ਮਹਿੰਮ ਚ ਆ ਗਏ ਨੇ ਤਾਂ ਮੈਨੂੰ ਪੂਰਾ ਯਕੀਨ ਆ ਕਿ ਇਹ ਇੱਕ ਅੰਦੋਲਨ ਦਾ ਰੂਪ ਜਿਹੜਾ ਬਣ ਰਿਹਾ ਤਾਂ ਅੱਜ ਤੋਂ ਲੋਕਾਂ ਨੇ ਫੈਸਲਾ ਕਰਕੇ ਪੰਜਾਬੀ ਲੋਕਾਂ ਦਾ ਇਤਿਹਾਸ ਆ ਜਦੋਂ ਵੀ ਕੋਈ ਆਹੋ ਜਿਹਾ ਕੋਈ ਵੀ ਪੰਜਾਬ ਚ ਲਾਮਤ ਆਈ ਹੈ ਤਾਂ ਪੰਜਾਬ ਦੇ ਲੋਕਾਂ ਨੇ ਦਿਨਾਂ ਚ ਖਤਮ ਕੀਤੀ ਔਰ ਆਉਣ ਵਾਲੇ ਦਿਨਾਂ ਚ ਹੀ ਖਤਮ ਜੜਾ ਨਛਾ ਪੰਜਾਬ ਚ ਹੋ ਜਾਵੇ ਜੀ ਕਿ 31 ਮਈ ਤੱਕ ਕੀਤਾ ਇਹਨਾਂ ਅਲਟੀਮੇਟ ਦਿੱਤਾ ਜੀ ਹੋ ਜਾਏਗਾ ਜੀ ਬਿਲਕੁਲ ਹੋ ਜਾਏਗਾ ਜੀ ਨਿਆ ਗਾ ਤਾਂ ਸਾਡੇ ਕੋਲ ਹੀ ਹੈ ਗੇਅਰ ਤੇ ਨਵਾਂ ਗੇਅਰ ਪਾਉਣਾ ਪਏਗਾ ਫਿਰ ਪਾ ਦਾਂਗੇ ਇਸ ਕਰਕੇ ਸਾਰਾ ਕੰਮ ਠੀਕ ਹੋ ਗਿਆ ਬਹੁਤ ਸਾਰਾ ਨਛਾ ਤੁਸੀਂ ਤਾਂ ਚੈਨਲਾਂ ਤੇ ਤੁਹਾਡੇ ਚੈਨਾਂ ਤੁਸੀਂ ਚਲਾਉਂਦੇ ਹੋ ਲੋਕਾਂ ਨੂੰ ਵੀ ਦੇਖ ਦਿਓ ਲੋਕ ਹੁਣ ਸਾਥ ਦੇਣ ਲੱਗ ਪਏ ਨੇ ਪਿੰਡਾਂ ਚ ਆਪ ਲੋਕੋ ਨਸ਼ੇ ਵਾਲਿਆਂ ਨੂੰ ਫੜਾਉਂਦਾ ਪਏ ਨੇ ਅੱਪੋਂ ਸਾਰੇ ਨਸ਼ੇ ਜਾਂ ਤਾਂ ਛੱਡ ਕੇ ਭੱਜ ਕੇ ਜਾਂ ਜੇਲਾ ਚੰਤਰ ਦੇ ਦਿੱਤੇ। ਹਲਕਾ ਡੇਰ ਬਬਲ ਨੇ ਕਿੰਨੇ ਪਿੰਡ ਨਸ਼ੇ ਮੁਤਤ ਹੋ ਗਏ। ਬਹੁਤ ਪਿੰਡ ਨਸ਼ਾ ਮੁਕਤ ਮੇਰੇ ਲਾਗੇ ਤਾਂ ਉੱਥੇ 3-4 ਪਿੰਡ ਕੋਟ ਜੀ ਲਾਗੇ ਸੀਗੇ ਧਿਆਨ ਆਪਣਾ ਬਸੰਤ ਕੋਟ ਢਿੱਲਵਾ ਜਿਵੇਂ ਕੋਟਲੀ ਹੋਇਆ ਉਹਨਾਂ ਪਿੰਡਾਂ 'ਚ ਸੀਗਾ ਨਸ਼ਾ ਪਰ ਮੇਰੇ ਕਹ 90% ਨਸ਼ਾ ਖਤਮ ਹੋ ਗਿਆ ਮੈਂ ਪੂਰਾ ਤਾਂ ਨਹੀਂ ਕਹਿੰਦਾ। ਪਰ 90% ਨਸ਼ਾ ਜਿਹੜਾ ਖਤਮ ਹੋ ਗਿਆ। ਬੰਦੇ ਕਹਿ ਰਹੇ ਨੇ ਅੱਜ ਇੱਥੇ ਜਗਤ ਕਰਦੇ ਵੇ ਇੱਥੇ ਤੱਕ ਲੱਗਿਆ ਵੀ ਬਲੇ 3-4 ਜਗ੍ਹਾ ਬਚੇ ਤਾਂ ਮਰ ਚੁੱਕੇ ਦੇ। ਬਿਲਕੁਲ ਜੀ ਇਹ ਤਾਂ ਉਹਨਾਂ ਲੋਕਾਂ ਕਰਕੇ ਕਰ ਰਹੇ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ। ਕਿਸੇ ਸਰਕਾਰ ਨੇ ਇਹ ਹਿੰਮਤ ਹੀ ਨਹੀਂ ਕੀਤੀ ਕਿ ਨਸ਼ਿਆਂ ਵਿਰੁੱਧ ਕੋਈ ਆਪਾਂ ਮਹਿੰਮ ਚਲਾਉਣੀ ਹੈ। ਅੱਜ ਤੱਕ ਤੁਸੀਂ ਵੀ ਪਿਛਲੇ 10-15 ਸਾਲਾਂ ਤੋਂ ਦੇਖੋ ਕਦੀ ਕੇ ਸਰਕਾਰ ਨੇ ਕਿਹਾ ਕਿ ਨਸ਼ਾ ਬਤ ਆਪਾਂ ਮਹਿੰਮ ਚਲਾਈਏ ਵਿੱਡੀਅਮੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਮਹਿੰਮ ਵਿੱਡੀ ਆ ਤਾਂ ਲੋਕ ਤਾਂ ਸਾਥ ਦੇ ਰਹੇ। ਉਹ ਆਪਣਾ ਮੰਕਸਬ ਤੇ ਬੜਾ ਵਧੀਆ ਪ੍ਰਚਾਰਾ ਸਾਡਾ ਸਰਕਾਰ ਦਾ ਪਰ ਤੁਹਾਡਾ ਇੱਕ ਆਪਣਾ ਹੀ ਨੁਮਾਇੰਦਾ ਹੈ ਵਿੱਚ ਇਹ ਸੰਝ ਲੈ ਰਿਹਾ ਜੀ ਕੂਵਰ ਵਿਜੇ ਖਲਾਸ ਦੇਖੋ ਜੀ ਕੂਵਰ ਵਿਜੇ ਪ੍ਰਤਾਪ ਦੀ ਆਪਣੀ ਮਰਜ਼ੀ ਹੈ ਮੇਰੇ ਖਿਆਲ ਚ ਤਾਂ ਉਹਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਉਹ ਇੱਕ ਸਰਕਾਰ ਦਾ ਹਿੱਸਾ ਹੈ ਤਾਂ ਉਹਨੂੰ ਇਹਦੇ ਚ ਆਪਣਾ ਪੰਦਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ ਤਾਂ ਜੇ ਨਹੀਂ ਪਾਉਂਦਾ ਤਾਂ ਉਹਦੀ ਆਪਣੀ ਸਮਝ ਹੈ ਫਿਰ ਉਹਦੀ ਸਮਝ ਵੀ ਨਹੀਂ ਕੰਮ ਕਰਦੀ ਜੀ ਜਾਂ ਐਸ ਫਿਰ ਉਹ ਪੰਜਾਬੀ ਕਿਵੇਂ ਹੋ ਸਕਦਾ ਜੀ ਜੇ ਐਸ ਮਹਿਮ ਦੇ ਵਿੱਚ ਉਹ ਸ਼ਾਮਲ ਨਹੀਂ ਤਾਂ ਫਿਰ ਉਹ ਕਿਵੇਂ ਕਹਤਾ ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ ਨੁਮਾਇੰਦਾ ਉਹਨਾਂ ਨੂੰ ਲੋਕਾਂ ਦੇ ਗੱਲ ਆਉਣੀ ਚਾਹੀਦੀ ਹੈ ਸਾਹਮਣੇ ਫਰੰਟ ਤੇ ਆੜ ਕੇ ਇਹਨਾਂ ਜੁਧਨ ਅਛਾਂ ਵਿਰੋਧ ਤੇ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ